ਦੋਸਤੋ, ਫਾਈਨਲੀ ਸਰਬਜੀਤ ਕੌਰ ਨੂੰ ਕੌਣ ਨਹੀਂ ਜਾਣਦਾਗਾ, ਜਿਹੜੀ ਕਿ ਪਾਕਿਸਤਾਨ ਗੁਰਧਾਮਾਂ ਦੀ ਯਾਤਰਾ ਕਰਨ ਦੇ ਵਾਸਤੇ ਗਈ ਸੀਗੀ ਤੇ ਗੁਰਧਾਮਾਂ ਦੀ ਯਾਤਰਾ ਕਰਨ ਦੀ ਆੜ ਦੇ ਵਿੱਚ ਇਹ ਉੱਥੇ ਇੱਕ ਬੰਦੇ ਜਿਹੜਾ ਕਿ ਨਾਸਿਰ ਹੁਸੈਨ ਸੀਗਾ ਵੀ ਉਹਦੇ ਨਾਲ ਇਹ ਰਫੂ ਚੱਕਰ ਹੋ ਗਈ ਸੀਗੀ, ਭੱਜ ਗਈ ਸੀਗੀ, ਹੈਨਾ। ਤੇ ਦੋਸਤੋ, ਆਹ ਦੇਖ ਲਓ ਤੁਸੀਂ, ਹੁਣ ਕਹਿੰਦੇ ਸਰਬਜੀਤ ਕੌਰ ਨੇ ਹੁਣ ਇੱਕ ਦਰਖਾਸਤ ਦਿੱਤੀ ਆ ਉੱਥੇ ਕਿ ਮੈਨੂੰ ਜਿਹੜਾ ਨਾਸਿਰ ਹੁਸੈਨ ਆ ਨਾ, ਇਹ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਿਹਾ ਵਾ। ਤੇ ਹੁਣ ਕਹਿੰਦੇ ਬਹੁਤ ਹੀ ਜਲਦੀ ਕਹਿੰਦੇ ਸਰਬਜੀਤ ਨੂੰ ਭੇਜਿਆ ਜਾ ਸਕਦਾ ਵਾਪਸ ਭਾਰਤ। ਤੇ ਵਕੀਲ ਅਲੀ ਚੰਗੇਜੀ ਸੰਧੂ ਨੇ ਕਹਿੰਦੇ ਲਾਹੌਰ ਹਾਈ ਕੋਰਟ ਵਿੱਚ ਕਹਿੰਦੇ ਦਾਖਲ ਕੀਤੀ ਜਾਚਕਾ ਵੀ ਮਤਲਬ ਦਾਖਲ ਕਰ ਦਿੱਤੀ ਗਈ ਹੈ। ਕਹਿ ਲਓ ਕਿ ਹੁਣ ਬਹੁਤ ਜਲਦੀ ਕਹਿੰਦੇ ਸਰਬਜੀਤ ਕੌਰ ਭਾਰਤ ਵਾਪਸ ਆ ਰਹੀ ਆ। ਤੇ ਦੋਸਤੋ, ਕਹਿੰਦੇ ਇਹਦੇ ਪਤੀ ਨਾਸਰ ਹੁਸੈਨ ਨੂੰ ਕਹਿੰਦੇ ਆਈਐਸਆਈ ਨੇ ਕਰਵਾਇਆ ਲਾਹੌਰ ਜੇਲ੍ਹ ਵਿੱਚ ਨਜ਼ਰਬੰਦ। ਤੇ ਉੱਥੇ ਹੀ ਕਹਿੰਦੇ ਸਰਬਜੀਤ ਨੇ ਹੁਣ ਨਾਸਿਰ ਦੇ ਖਿਲਾਫ ਦਰਖਾਸਤ ਵੀ ਦਿੱਤੀ ਆ ਕਿ ਮੈਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰ ਰਿਹਾ, ਸਰੀਰਕ ਤੌਰ ਤੇ ਪਰੇਸ਼ਾਨ ਕਰ ਰਿਹਾ ਵਾ। ਤੇ ਲਓ ਜੀ, ਹੁਣ ਫਾਈਨਲੀ ਇਹ ਵਾਪਸ ਆ ਰਹੀ ਆ ਆਪਣੇ ਭਾਰਤ। ਆਹ ਵੇਖ ਲਓ, ਆਹ ਹਾਲ ਕਰਦੇ ਆ ਜਿਹੜੀਆਂ।